ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਪਲੇਨ ਸਲਵਾਰ ਨਾਲ ਕਮੀਜ਼ ਦੇ ਉੱਪਰ ਆਪਾਂ ਕਿਸ ਤਰ੍ਹਾਂ ਡਿਜ਼ਾਈਨ ਕਰਨਾ ਹੈ। ਪਹਿਲਾਂ ਆਪਾਂ ਗਲੇ ਤੇ ਡਿਜ਼ਾਈਨ ਕਰਾਂਗੇ ਤੇ ਬਾਅਦ ਵਿੱਚ ਆਪਾਂ ਕਮੀਜ਼ ਦੇ ਘੇਰੇ ਤੇ ਕਰਾਂਗੇ। ਪਹਿਲਾਂ ਆਪਾਂ ਸਲਵਾਰ ਨਾਲ ਦਾ ਕੱਪੜਾ ਲੈ ਕੇ ਇੱਕ ਪੱਟੀ ਤਿਆਰ ਕਰ ਲੈਣੀ ਹੈ, ਜੋ ਕਿ ਪੇਸਟਿੰਗ ਲਾ ਕੇ ਆਪਾਂ ਤਿਆਰ ਕੀਤੀ ਹੈ। ਪ੍ਰੈਸ ਨਾਲ ਚਿਪਕਾ ਕੇ ਚੰਗੀ ਤਰ੍ਹਾਂ ਸੈੱਟ ਕਰ ਲਈ ਹੈ ਤੇ ਹੁਣ ਆਪਾਂ ਗਲੇ ਤੇ ਇਸ ਨੂੰ ਜੜ ਕੇ ਤੇ ਨਾਲੇ ਗਲੇ ਤੇ ਡਿਜ਼ਾਈਨ ਬਣਾਵਾਂਗੇ ਆਪਾਂ। ਇਸ ਤਰ੍ਹਾਂ ਪਹਿਲਾਂ ਕੋ ਇਹਦਾ ਸੈਂਟਰ ਕਰਕੇ ਆਪਾਂ ਇੱਕ ਸਿਲਾਈ ਲਾ ਲੈਣੀ ਸੈਂਟਰ ਦੇ ਵਿੱਚ। ਇਸ ਤਰ੍ਹਾਂ ਇੱਕ ਸਾਈਡ ਤੇ ਆਪਾਂ ਸਿਲਾਈ ਪੂਰੀ ਉੱਪਰ ਤਿੱਕਰ ਲਾ ਲੈਣੀ ਹੈ। ਪਹਿਲਾਂ ਆਪਾਂ ਉੱਪਰੋਂ ਜਿਹੜਾ ਗਲੇ ਦਾ ਜਿੰਨਾ ਵੀ ਸੀਗਾ ਆਪਣਾ ਗਲੇ ਦੀ ਲੈਂਥ, ਓਨਾ ਆਪਾਂ ਛੱਡ ਲਿਆ। ਆਪਾਂ ਗਲੇ ਦੀ ਕਟਾਈ ਕਰ ਲਈ ਹੈ ਤੇ ਜੇ ਨਾ ਕਟਾਈ ਕਰਨੀ ਹੋਵੇ ਤਾਂ ਆਪਾਂ ਵੈਸੇ ਵੀ ਨਿਸ਼ਾਨੀ ਲਾ ਕੇ ਵੀ ਛੱਡ ਸਕਦੇ ਹਾਂ। ਫਿਰ ਆਪਾਂ ਥੱਲੋਂ ਦੂਸਰਾ ਹਿੱਸਾ ਫੋਲਡ ਕਰ ਲੈਣਾ। ਤੇ ਲੈਸ ਦੇ ਆਪਾਂ ਛੋਟੇ ਛੋਟੇ ਟੁਕੜੇ ਕਰ ਲੈਣੇ, ਜਿਵੇਂ ਆਪਾਂ ਦੋ ਪੀਸ ਜਿਵੇਂ ਲੈਸ ਦੇ ਕਟਾਂ ਦੇ ਲੈ ਲਏ ਜਾਂ ਤਿੰਨ ਪੀਸ, ਉਹ ਆਪਣੀ ਆਪਦੀ ਮਰਜ਼ੀ ਹੈ। ਜਿੰਨੇ ਵੀ ਲੈਣੇ ਆਪਾਂ ਤਿੰਨ ਤਿੰਨ ਕਟਾਂ ਦਾ ਪੀਸ ਕੱਟ ਲਾਂਗੇ। ਤੇ ਪੱਟੀ ਦੇ ਉੱਪਰ ਆਪਦੇ ਹਿਸਾਬ ਨਾਲ ਹੀ ਤੁਸੀਂ ਨਿਸ਼ਾਨੀ ਵੀ ਲਾ ਸਕਦੇ ਹੋ ਵੀ ਕਿੰਨੇ ਕਿੰਨੇ ਇੰਚ ਦੀ ਗੈਪ ਇਹ ਦੇਣਾ ਹੈ, ਤੇ ਆਈਡੀ ਦੇ ਨਾਲ ਵੀ ਆਪਾਂ ਰੱਖ ਸਕਦੇ ਹਾਂ ਇਸ ਤਰੀਕੇ ਦੇ ਨਾਲ। ਆਪਾਂ ਤਿੰਨ ਥਾਵਾਂ ਤੇ ਦੇਵਾਂਗੇ ਇਹ, ਤੇ ਤੁਸੀਂ ਆਪਦੀ ਮਰਜ਼ੀ ਨਾਲ ਇਹ ਵਧਾ ਘਟਾ ਵੀ ਸਕਦੇ ਆ। ਉੱਪਰੋਂ ਆਪਾਂ ਥੋੜ੍ਹੀ ਜਿਹੀ ਜਗ੍ਹਾ ਛੱਡਾਂਗੇ, ਕਿਉਂਕਿ ਜਿਹੜਾ ਗਲਾ ਬਣਾਉਣਾ ਆਪਾਂ ਗਲੇ ਦੀ ਵੀ ਥੋੜ੍ਹੀ ਵੀ ਆਪਾਂ ਨੀਚੇ ਨੂੰ ਕਰਨੀ ਹੈ। ਤੇ ਪੱਟੀ ਆਪਣੀ ਹੁਣ ਲੱਗ ਕੇ ਰੈਡੀ ਹੋ ਗਈ। ਆਪਾਂ ਇੱਥੋਂ ਤੱਕ ਇਹਦੀ ਸਿਲਾਈ ਲਾ ਦੇਣੀ ਹੈ।
ਤੇ ਹੁਣ ਆਪਾਂ ਜਿਹੜਾ ਐਕਸਟਰਾ ਕੱਪੜਾ ਉੱਪਰ ਇਹ ਆਪਾਂ ਕੱਟ ਕਰ ਦਿਆਂਗੇ। ਤੇ ਹੁਣ ਆਪਾਂ ਸਾਈਡ ਲੈਸ ਜਿਹੜੀ ਉਹ ਸਾਈਡ ਤੇ ਲਾਵਾਂਗੇ। ਇੱਕ ਇੱਕੋ ਜਿਹਾ ਆਪਾਂ ਛੱਡ ਕੇ ਲੈਸ ਨੂੰ ਸਿਲਾਈ ਲਾਉਣੀ ਹੈ। ਤੇ ਇੱਥੋਂ ਜਿਹੜਾ ਕੋਰਨਰ ਆਪਾਂ ਪਹਿਲਾਂ ਸਿਲਾਈ ਲਾਉਣ ਲੱਗੇ ਆਪਣਾ ਨਾਲ ਹੀ ਲਾ ਲਿਆ, ਤੇ ਇੱਥੋਂ ਆਪਾਂ ਤੋਂ ਕੱਚੀ ਜਿਹੀ ਸਿਲਾਈ ਲਾ ਲੈਣੀ ਹੈ ਥੋੜ੍ਹੀ ਜਿਹੀ, ਕਿਉਂਕਿ ਜਿਹੜੀ ਇਹ ਲੈਸ ਆ ਉਹ ਆਪਾਂ ਇਹਦੇ ਨੀਚੇ ਦੇਣੀ ਹੁੰਦੀ ਹੈ। ਇਹ ਸਿਲਾਈ ਨੂੰ ਆਪਾਂ ਥੋੜ੍ਹਾ ਜਿਹਾ ਕਟਾਣਾ ਕੱਟ ਕੇ ਤੇ ਫਿਰ ਆਪਾਂ ਨੀਚੇ ਲੈਸ ਦੇ ਲਈ ਹੈ। ਇੱਥੇ ਆਪਾਂ ਥੋੜ੍ਹੀ ਕੱਚੀ ਸਿਲਾਈ ਲਾ ਕੇ ਕੇਰਾਂ ਸ਼ੁਰੂ ਕਰ ਲੈਣਾ, ਕਿਉਂਕਿ ਬਾਅਦ ਵਿੱਚ ਆਪਾਂ ਇਹਨੂੰ ਪੱਕੀ ਕਰ ਲੈਣੀ ਜਦੋਂ ਆਪਾਂ ਸਾਈਡ ਤੇ ਸਿਲਾਈ ਮਾਰਦੇ ਹਾਂ। ਤੇ ਆਪਣੀ ਫੱਟੀ ਬਣ ਕੇ ਹੁਣ ਰੈਡੀ ਹੋ ਗਈ ਹੈ। ਫੱਟੀ ਆਪਣੀ ਬਣ ਕੇ ਪੂਰੀ ਰੈਡੀ ਹੋ ਗਈ ਹੈ। ਹੁਣ ਆਪਾਂ ਇਹਦੇ ਉੱਪਰ ਗਲਾ ਲਗਾਵਾਂਗੇ। ਗਲੇ ਦਾ ਆਪਾਂ ਸੈਂਟਰ ਕਰਕੇ ਇਹਦੇ ਵਿੱਚ ਆਪਾਂ ਇੱਕ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ ਵੀ ਸ਼ੇਪ ਦਾ, ਤੇ ਇਹਨੂੰ ਆਪਾਂ ਕੱਟ ਲਾਂਗੇ। ਤੇ ਹੁਣ ਇਹ 'ਤੇ ਕੱਪੜਾ ਜੜ ਕੇ ਆਪਾਂ ਗਲੇ ਨੂੰ ਰੈਡੀ ਕਰ ਲਿਆ। ਇੱਥੇ ਆਪਾਂ ਆਮ ਗਲਿਆਂ ਦੀ ਤਰ੍ਹਾਂ ਹੀ ਸਾਰੇ ਕੱਟ ਲਾ ਲੈਣੇ, ਜਿਵੇਂ ਆਪਾਂ ਹੁਣ ਸਿੰਪਲ ਗਲੇ ਤੇ ਲਾਉਣੇ ਆ ਇਸੇ ਤਰ੍ਹਾਂ। ਤੇ ਹੁਣ ਆਪਾਂ ਘੇਰੇ ਦਾ ਡਿਜ਼ਾਈਨ ਤਿਆਰ ਕਰਾਂਗੇ। ਘੇਰਾ ਆਪਾਂ ਮਿਣ ਕੇ ਪੂਰਾ ਨੀਚੋਂ ਜਿੰਨਾ ਫੋਲਡ ਕਰਨਾ ਉਹਨੇ ਆਪਾਂ ਕੱਟ ਲਾਇਆ ਹੋਇਆ ਸੀ, ਉਸ ਹਿਸਾਬ ਨਾਲ ਆਪਾਂ ਕਰਾਂਗੇ। ਤੇ ਇਹਦੀ ਜਿਹੜੀ ਲੈਂਥ ਆਪਾਂ ਅੱਧਾ ਕੁ ਇੰਚ ਵੱਧ ਰੱਖੀ ਹੈ, ਅੱਧੇ ਇੰਚ ਤੋਂ ਥੋੜ੍ਹੀ ਜਿਹੀ ਵੱਧ ਵੀ ਰੱਖ ਸਕਦੇ ਹਾਂ, ਇੰਚ ਵਾਂਗੂ, ਜਿਹੜਾ ਕਿ ਆਪਣਾ ਸਿਲਾਈਆਂ ਦੇ ਵਿੱਚ ਇਹ ਕੱਪੜਾ ਆਊਗਾ ਆਪਾਂ ਜਦੋਂ ਲੈਸ ਲਾਵਾਂਗੇ।
ਇਹ ਲੈਸ ਨੂੰ ਆਪਾਂ ਬਿਲਕੁਲ ਨਿਸ਼ਾਨ ਨਿਸ਼ਾਨ ਦੇ ਉੱਪਰ ਉੱਪਰ ਲਈ ਆਉਣਾ। ਉੱਪਰਲਾ ਕੱਪੜਾ ਆਪਾਂ ਖਿੱਚਣਾ ਨੀਗਾ, ਜਦੋਂ ਖਿੱਚ ਲੈਣੀ ਫਿਰ ਥੋੜ੍ਹੀ ਜਿਹੀ ਢਿੱਲ ਆ ਜਾਂਦੀ ਕਈ ਵਾਰੀ, ਵੀ ਕਾਨ ਟਾਈਪ ਜਿਹੀ ਹੋਰ ਲੱਗਣ ਲੱਗ ਜਾਂਦਾ। ਤੇ ਇਹਨੂੰ ਉਵੇਂ ਸਿੱਧਾ ਸਿੱਧਾ ਰੱਖ ਕੇ ਆਪਾਂ ਸਿਲਾਈ ਲਾਈ ਜਾਣੀ ਆ। ਆਪਾਂ ਲੈਸ ਲੈ ਉੱਥੋਂ ਤੱਕ ਕਟਿੰਗ ਕਰ ਲਈ ਹੈ, ਜਿੰਨਾ ਕੁ ਆਪਾਂ ਘੇਰਾ ਫੋਲਡ ਕਰਨਾ। ਘੇਰੇ ਵਿੱਚ ਮੋਟੀ ਜਿਹੀ ਹੁੰਦੀ ਹੈ ਜਿਵੇਂ। ਲੈਸ ਲੱਗ ਕੇ ਹੁਣ ਆਪਣੀ ਐਂ ਤਿਆਰ ਹੋ ਗਈ ਹੈ। ਤੇ ਇੱਥੇ ਆਪਾਂ ਲਾਵਾਂਗੇ ਕੱਚੀ ਇੱਕ ਸਿਲਾਈ। ਕੱਚੀ ਸਿਲਾਈ ਲਾ ਲਈ ਹੈ ਤੇ ਹੁਣ ਆਪਾਂ ਸਲਵਾਰ ਨਾਲ ਦਾ ਕੱਪੜਾ ਰੱਖ ਕੇ ਇਸ ਤਰ੍ਹਾਂ ਲੈਸ ਉੱਪਰ ਰੱਖ ਲੈਣੀ ਹੈ। ਇਹ ਆਪਾਂ ਬਿਨਾਂ ਕੱਟ ਤੋਂ ਲਾਵਾਂਗੇ। ਪਹਿਲਾਂ ਆਪਾਂ ਜਿਹੜਾ ਨਿਸ਼ਾਨ ਲਗਾਇਆ ਉਹਦੇ ਉੱਪਰ ਕੱਪੜਾ ਤੇ ਲੈਸ ਰੱਖ ਕੇ ਇਸ ਤਰ੍ਹਾਂ ਕੱਲੀ ਸਿਲਾਈ ਲਾ ਲੈਣੀ। ਆਪਾਂ ਇੱਕ ਸਾਈਡ ਤੇ ਨਿਸ਼ਾਨ ਲਗਾਇਆ, ਦੂਸਰੀ ਸਾਈਡ ਤੇ ਆਪਣਾ ਕੱਪੜਾ ਜਿਵੇਂ ਹੋਊਗਾ ਉਸੇ ਹਿਸਾਬ ਦੇ ਨਾਲ ਆਪਾਂ ਸਿਲਾਈ ਲਾਵਾਂਗੇ। ਪਹਿਲਾਂ ਆਪਾਂ ਸਿੱਧੀ ਸਿੱਧੀ ਐਂ ਸਿਲਾਈ ਲਾ ਲੈਣੀ ਹੈ ਐਂਡ ਤੀਕਰ। ਦੋਨਾਂ ਸਾਈਡਾਂ ਤੇ ਆਪਾਂ ਇਹ ਇਸੇ ਤਰ੍ਹਾਂ ਹੀ ਪੱਟੀ ਲਾ ਲਾਂਗੇ। ਤੇ ਹੁਣ ਆਪਾਂ ਦੂਸਰੀ ਸਾਈਡ ਤੇ ਇਹਦੇ ਲੈਸ ਦਾ ਜਿਹੜੀ ਸਾਈਡ ਆ ਉਹ ਪਲਟਾ ਕੇ ਆਪਾਂ ਰੱਖ ਲਾਂਗੇ। ਲੈਸ ਦਾ ਸਿੱਧਾ ਪਾਸਾ ਆਪਾਂ ਉੱਪਰ ਰੱਖਣਾ। ਇਸ ਤਰ੍ਹਾਂ ਆਪਾਂ ਜਿੰਨਾ ਵੀ ਸਾਹਮਣੇ ਛੱਡਣਾ ਤੇ ਉਸ ਹਿਸਾਬ ਦੇ ਨਾਲ ਆਪਾਂ ਇੱਥੇ ਰੱਖ ਕੇ ਕੇਰਾਂ ਸੈਟਿੰਗ ਕਰ ਲੈਣੀ, ਫਿਰ ਓਨਾ ਓਨਾ ਹੀ ਆਪਾਂ ਇਹ ਸਾਰਾ ਹਿੱਸਾ ਛੱਡਾਂਗੇ। ਆ ਜਿਹੜੇ ਧਾਗੇ ਜਿਹੇ ਐਕਸਟਰਾ ਇਹਨਾਂ ਨੂੰ ਆਪਾਂ ਨਾਲ ਨਾਲ ਕੱਟ ਲੈਣਾ। ਲੈਸ ਦੇ ਵਿੱਚੋਂ ਜਿਹੜੇ ਲੂੰ ਜਿਹੇ ਨਿਕਲਦੇ ਨਾ, ਇਹਨਾਂ ਨੂੰ ਆਪਾਂ ਨਾਲ ਦੀ ਨਾਲ ਕੱਟ ਲੈਣਾ। ਚਾਹੇ ਲੈਸ ਲਾ ਕੇ ਬਾਅਦ ਵਿੱਚ ਵੀ ਕਟਿੰਗ ਕਰ ਸਕਦੇ ਹਾਂ, ਫਿਰ ਉਹ ਫਿਨਿਸ਼ਿੰਗ ਜਿਹੀ ਹੋ ਜਾਂਦੀ ਹੈ ਲੈਸ ਦੀ। ਨਹੀਂ ਜਿਵੇਂ ਕੋਟਨ ਵਾਲੀਆਂ ਲੇਸਾਂ ਦੇ ਕਦੇ ਕਦੇ ਧਾਗੇ ਜਿਹੇ ਨਿਕਲਦੇ ਆ, ਫਿਰ ਉਹ ਆਪਾਂ ਨੂੰ ਫਿਨਿਸ਼ਿੰਗ ਨਹੀਂ ਲੱਗਦੀ ਗੀ ਸੂਟ 'ਤੇ।
ਹੁਣ ਆਪਣੇ ਦੋਨੇ ਪਾਸੇ ਲੈਸ ਲੱਗ ਗਈ ਹੈ। ਹੁਣ ਆਪਾਂ ਇਹਨੂੰ ਅੰਦਰ ਬਾਹਰ ਨੂੰ ਫੋਲਡ ਕਰਾਂਗੇ। ਸਾਰੇ ਨੂੰ ਆਪਾਂ ਪੁੱਠਾ ਕਰਕੇ ਤੇ ਇਹਦਾ ਕਮੀਜ਼ ਦਾ ਆਪਾਂ ਜਿਹੜਾ ਪਾਸਾ ਆਪਾਂ ਪਲਟਾ ਲਾਂਗੇ। ਪਹਿਲਾਂ ਜਿਹੜਾ ਵਾਧੂ ਆਪਣੇ ਕੋਲ ਕੱਪੜਾ, ਇਹਨੂੰ ਆਪਾਂ ਕੱਟ ਲਾਂਗੇ। ਹੁਣ ਆਪਾਂ ਕਮੀਜ਼ ਦਾ ਪੁੱਠਾ ਪਾਸਾ ਕਰਕੇ ਤੇ ਜਿੱਥੇ ਜਿੱਥੇ ਆਪਾਂ ਸਿਲਾਈ ਲਗਾਈ ਹੈ, ਉਹਦੇ ਉੱਪਰ ਉੱਪਰ ਆਪਾਂ ਸਿਲਾਈ ਲਾਈ ਜਾਣੀ ਹੈ। ਕੱਪੜੇ ਨੂੰ ਆਪਾਂ ਦੋਨੇ ਸਾਈਡਾਂ ਨੂੰ ਪੂਰਾ ਖਿੱਚ ਕੇ ਰੱਖਣਾ ਵੀ ਕੋਈ ਕਿਸੇ ਪਾਸੇ ਢਿੱਲਾ ਜਿਹਾ ਨਾ ਰਹਿ ਜਾਵੇ। ਬਿਲਕੁਲ ਸਿਲਾਈ ਦੇ ਉੱਪਰ ਉੱਪਰ ਆਪਾਂ ਮਸ਼ੀਨ ਲਾਉਣੀ ਹੈ। ਆਪਣੀ ਇਹ ਲੈਸ ਇਸ ਤਰ੍ਹਾਂ ਕੁਛ ਲੱਗ ਜੂਗੀ ਤੇ ਹੁਣ ਇਹਨੂੰ ਆਪਾਂ ਉੱਪਰੋਂ ਨੱਪ ਲਾਂਗੇ। ਨੱਪਵੀਂ ਸਿਲਾਈ ਇੱਕ ਮਾਰਾਂਗੇ, ਜਿਹਦੇ ਨਾਲ ਕਿ ਫਿਨਿਸ਼ਿੰਗ ਆਊਗੀ ਤੇ ਨਾਲੇ ਆਪਣਾ ਕੱਪੜਾ ਜਿਹੜਾ ਉਹ ਬੈਠ ਜੇ ਜਾਂਦਾ। ਹੁਣ ਆਪਾਂ ਆ ਗਏ ਦੂਸਰੀ ਸਾਈਡ ਤੇ। ਇੱਧਰ ਆਪਾਂ ਤੁਹਾਨੂੰ ਕੇਰਾਂ ਦੱਸਦੇ ਹਾਂ ਵੀ ਇੱਕ ਹੀ ਸਿਲਾਈ ਦੇ ਨਾਲ ਆਪਾਂ ਕਿਵੇਂ ਕਿਵੇਂ ਲਾਉਣੀ ਹੈ। ਇੱਧਰ ਆਪਾਂ ਜਿਵੇਂ ਦੋ ਸਿਲਾਈਆਂ ਲਾਈਆਂ ਸੀ ਤੇ ਇੱਧਰਲੀ ਸਾਈਡ ਤੇ ਆਪਾਂ ਇੱਕ ਸਿਲਾਈ ਦੇ ਨਾਲ ਹੀ ਇਹ ਜਿਵੇਂ ਆਪਾਂ ਬੈਠਵੀਂ ਸਿਉਣੀ ਇਕੱਲੀ ਲਾ ਕੇ ਤੁਹਾਨੂੰ ਦੱਸ ਦਿੰਦੇ ਹਾਂ। ਇਹਨੂੰ ਆਪਾਂ ਬਸ ਕੱਪੜੇ ਨੂੰ ਫੜ ਕੇ ਉੱਪਰ ਉੱਪਰ ਨੂੰ ਰੱਖੀ ਜਾਣਾ, ਪਰ ਇਹ ਥੋੜ੍ਹਾ ਜਿਹਾ ਧਿਆਨ ਨਾਲ ਲਾਉਣਾ ਪੈਂਦਾ ਵੀ ਆਪਣੇ ਕਮੀਜ਼ ਦੇ ਵਿੱਚ ਕੋਈ ਵਲ ਨਾ ਪਵੇ। ਸੂਈ ਦੇ ਨਾਲ ਆਪਾਂ ਇਹਨੂੰ ਜਿਵੇਂ ਆਪਣੇ ਥੋੜ੍ਹਾ ਬਹੁਤਾ ਵਲ ਜਿਹਾ ਲੱਗਦਾ ਹੁੰਦਾ, ਉਹਦੇ ਨਾਲ ਸੈਟਿੰਗ ਕਰਕੇ ਤੇ ਗਾਂਹ ਨੂੰ ਕਰ ਸਕਦੇ ਹਾਂ ਆਪਾਂ ਮਸ਼ੀਨ।
ਤੇ ਹੁਣ ਆਪਣੀ ਦੂਸਰੀ ਸਿਲਾਈ ਵੀ ਲੱਗ ਗਈ। ਇੱਧਰਲੀ ਸਿਲਾਈ ਆਪਾਂ ਇੱਕ ਸਿਲਾਈ ਦੇ ਨਾਲ ਹੀ ਇਹ ਲਾ ਲਈ ਹੈ ਤੇ ਦੂਸਰੀ ਸਾਈਡ ਤੇ ਆਪਾਂ ਦੋ ਸਿਲਾਈਆਂ ਲਾਈਆਂ। ਤੇ ਇਹਨਾਂ ਦੀ ਸਿਲਾਈ ਆਊਗੀ ਫਿਨਿਸ਼ਿੰਗ ਇੱਕੋ ਜਿਹੀ, ਪਰ ਜਾਂਦੀ ਆਪਾਂ ਨੂੰ ਲਾਉਣ ਵਿੱਚ ਸੌਖੀ ਹੋ ਜਾਂਦੀ ਹੈ। ਦੂਸਰੀ ਸਾਈਡ, ਪਹਿਲੀ ਸਾਈਡ ਜਿਵੇਂ ਲਾਈ ਹੈ ਤੇ ਇਵੇਂ ਥੋੜ੍ਹਾ ਜਿਹਾ ਆਪਾਂ ਨੂੰ ਬਚਾ ਕੇ ਲਾਉਣੀ ਪੈਂਦੀ ਜਿਹੜੀ ਇੱਧਰਲੀ ਸਾਈਡ ਦੂਸਰੀ ਸਾਈਡ ਤੇ ਲਾਈ ਆਪਾਂ। ਤੇ ਆਪਣਾ ਘੇਰੇ ਦਾ ਡਿਜ਼ਾਈਨ ਤਿਆਰ ਹੋ ਗਿਆ। ਤੇ ਤੁਸੀਂ ਕਮੈਂਟ ਕਰਕੇ ਦੱਸਣਾ ਕਿਵੇਂ ਲੱਗਿਆ। ਤੇ ਇਹ ਆਪਣਾ ਗਲੇ ਦਾ ਡਿਜ਼ਾਈਨ ਤਿਆਰ ਕੀਤਾ ਆਪਾਂ। ਤੇ ਸਲਵਾਰ ਦੇ ਵੀ ਪੌਂਚੇ ਆਪਾਂ ਰੈਡੀ ਕੀਤੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਨੀਚੇ ਆਪਾਂ ਹੁਣ ਤਰਪਾਈ ਕਰਕੇ ਤੇ ਸੂਟ ਨੂੰ ਰੈਡੀ ਕਰ ਲਾਂਗੇ।